ਗਲੀ ਕਾਫੀ ਜ਼ਿਆਦਾ ਖਰਾਬ ਹੈ। ਅਸੀਂ ਇੰਨੀ ਐਪਲੀਕੇਸ਼ਨ ਦੇ ਚੁੱਕੇ ਹਾਂ। ਤੁਸੀਂ ਸਾਡੇ ਘਰਾਂ ਦਾ ਹਾਲ ਦੇਖੋ, ਇੰਨਾ ਇੰਨਾ ਸਮਾਨ ਦਾ ਨੁਕਸਾਨ ਹੋਇਆ ਕਿ ਪਾਣੀ ਘਰਾਂ 'ਚ ਚਲਾ ਗਿਆ ਹੈ। ਨਾਲੀਆਂ ਬੰਦ ਕਰਤੀਆਂ, ਬਲੋਕ ਹੋ ਗਏ ਸਾਰਾ ਕੁਛ ਹੀ, ਤੇ ਤਕਰੀਬਨ ਸਾਰੇ ਘਰਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਤੁਸੀਂ ਦੇਖੋ ਸਾਡੀ ਗਲੀ 'ਚ ਤੇ ਮੱਛਰ ਇੰਨਾ ਜ਼ਿਆਦਾ ਕਿ ਬੱਚੇ ਬਿਮਾਰ ਡੇਂਗੂ ਨਾਲ ਹੋ ਸਕਦੀ ਹੈ।
ਜਸਪਾਲ ਸਿੰਘ ਢਿੱਲੋਂ ਆ, ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ। ਉਹ ਸਾਨੂੰ ਅੱਗੋਂ ਬਾਹਾਂ ਖੜੀਆਂ ਕਰ ਦਿੰਦੇ ਵੀ ਸਾਡਾ ਖਜ਼ਾਨਾ ਹੀ ਖਾਲੀ ਆ।
ਅਜਨਾਲਾ ਦੇ ਵਾਰਡ ਨੰਬਰ 1 ਦੇ ਮੁਹੱਲਾ ਗੋਪਾਲ ਨਗਰ ਦੀ ਗਲੀ ਵਿੱਚ ਬਰਸਾਤੀ ਅਤੇ ਘਰਾਂ ਦਾ ਪਾਣੀ ਖੋਲ੍ਹਣ ਨਾਲ ਬੁਰਾ ਹਾਲ ਹੋ ਗਿਆ। ਮੁਹੱਲਾ ਨਿਵਾਸੀਆਂ ਨੇ ਨਗਰ ਪੰਚਾਇਤ ਕੋਲ ਗਲੀ ਬਣਾਉਣ ਦੀ ਮੰਗ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਤਾਂ ਉਹਦੇ ਇਲਾਕੇ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਹੈ ਤੇ ਘਰਾਂ ਦੇ ਅੰਦਰ ਤੱਕ ਪਾਣੀ ਵੜ ਜਾਂਦਾ ਹੈ। ਨਗਰ ਪੰਚਾਇਤ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਬਾਰਿਸ਼ ਕਰਕੇ ਜੋ ਕੰਮ ਹੈ ਉਹ ਰੁਕਿਆ ਹੋਇਆ ਹੈ, ਕਿਉਂਕਿ ਗਲੀ ਹੈ ਜੋ ਬਣਾਈ ਜਾ ਰਹੀ ਹੈ, ਪਰ ਬਾਰਿਸ਼ ਕਰਕੇ ਕੰਮ ਠੱਪ ਹੋਇਆ ਪਿਆ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਕੰਮ ਜਲਦ ਹੀ ਪੂਰਾ ਕੀਤਾ ਜਾਵੇਗਾ।
ਕੀ ਨਾਂ ਤੁਹਾਡਾ?
ਵੀਰੋ।
ਕੀ ਹਾਲ ਹੈ ਤੁਹਾਡੀ ਗਲੀ ਦਾ ਜੀ?
ਮਾੜੇ।
ਕੀ ਹਾਲ ਕੀ ਆ, ਕਿੱਦਾਂ ਦੀ ਗਲੀ ਹੈ?
ਮੈਂ ਕਿਹਾ ਗੰਦੀਆਂ ਗਲੀਆਂ, ਪਾਣੀ ਕੀ ਡੁੱਬਣ ਡਏ ਲੋਕੀ, ਹੋਰ ਕੀ ਆ।
ਬਿਮਾਰੀਆਂ ਫੈਲਦੀਆਂ?
ਹਾਂਜੀ, ਮੱਛਰ ਲੜਦਾ ਵਾਧੂ। ਕਈ ਦਿਨ ਹੋ ਗਏ ਨੇ ਗਏ ਨੇ ਵੀ ਅੱਜ ਆ ਕੇ ਭਲਕੇ ਆ ਕੇ, ਤਾਂ ਹੁਣ ਖਜ਼ਾਨੇ ਦੇ ਪੈਸੇ ਖਤਮ ਹੋ ਗਏ ਜੀ। ਆਹੀ ਖਜ਼ਾਨੇ ਨੂੰ ਮੈਂ ਤੇ ਆਖਿਆ ਵੀ ਆਪੇ ਪੈਸੇ ਪਾ ਕੇ ਤੇ ਆਪਾਂ ਗਲੀਆਂ ਬਣਾ ਲਈਏ।
ਕਿੰਨੇ ਦਿਨ ਪਹਿਲਾਂ ਸ਼ੁਰੂ ਹੋਈ ਸੀ ਇਹ?
ਹੈਂ, ਇੱਕ ਮਹੀਨਾ ਹੋ ਗਿਆ।
ਤੇ ਲੰਘਣਾ ਆਉਣਾ ਕਿੱਦਾਂ ਫਿਰ?
ਇਸ ਤਰ੍ਹਾਂ ਹੀ ਕਿ ਅਖਿਆਈ ਨਾ ਇਹਨੇ ਦੀ ਗੱਡੀ ਲੈ ਕੇ ਲੰਘਣ ਦਾ, ਗੱਡੀ ਤਿਲਕਦੀ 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 ਤੇ ਜਾ ਕੇ ਦੇ ਕੰਧ ਨਾਲ ਲੱਗੀ।
ਬੱਚੇ ਕਿੱਦਾਂ ਫਿਰ ਲੰਘਦੇ ਇੱਥੋਂ ਸਕੂਲ ਜਾਣਾ ਹੁੰਦਾ ਸਵੇਰੇ?
ਇਸ ਤਰ੍ਹਾਂ ਕਿ ਵਿਚਾਰੇ ਐਂ ਤਾਂ ਲੱਤਾਂ ਚੁੱਕ ਚੁੱਕ ਕੇ ਪਹੁੰਚੇ।
ਬੱਚੇ ਸਵੇਰੇ ਜਦੋਂ ਜਾਂਦੇ ਸਕੂਲ ਕਿੱਦਾਂ ਜਾਂਦੇ ਫਿਰ ਇਹਨਾਂ ਗਲੀਆਂ 'ਚ?
ਬੜੇ ਔਖੇ, ਬਹੁਤ ਔਖੇ, ਚਿੱਕੜ ਦੇ ਵਿੱਚ ਆਉਂਦੇ।
ਕੀ ਮੰਗ ਕਰਦੇ ਹੋ?
ਅਸੀਂ ਆਨੇ ਸਾਡੀਆਂ ਗਲੀਆਂ ਬਣਨਾ, ਸਾਨੂੰ ਕਹਿਣਾ ਕੀ ਲੱਗੇ।
ਮੋਨਿਕਾ ਹੈ। ਇਸ ਗਲੀ ਵਿੱਚ ਰਹਿੰਦੇ ਹਾਂ ਅਸੀਂ, ਰਹਿੰਦੇ ਕਾਫੀ ਟਾਈਮ ਹੋ ਗਿਆ ਹੈ। ਗਲੀ ਕਾਫੀ ਜ਼ਿਆਦਾ ਖਰਾਬ ਹੈ। ਅਸੀਂ ਇੰਨੀ ਐਪਲੀਕੇਸ਼ਨ ਦੇ ਚੁੱਕੇ ਹਾਂ, ਪੂਰਾ ਮੁਹੱਲਾ ਜਾ ਰਿਹਾ ਨਾਲ ਐਪਲੀਕੇਸ਼ਨ ਦੇਣ ਵਾਸਤੇ। ਹੁਣ ਜੇ ਇਲੈਕਸ਼ਨ ਆ ਰਹੇ ਆ, ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਇੱਥੇ ਆਏ ਠੇਕੇਦਾਰ, ਦੇਖਿਆ ਕਿ ਗਲੀ ਸਾਡੀ ਬਣ ਜਾਏਗੀ, ਉਹਨਾਂ ਨੇ ਸਾਰੀ ਕੰਮ ਸ਼ੁਰੂ ਕਰਵਾ ਦਿੱਤਾ ਹੈ। ਵੋਟਾਂ ਤੋਂ 10 ਦਿਨ ਪਹਿਲਾਂ ਮਤਲਬ ਉਹਨਾਂ ਨੇ ਮਿੱਟੀ ਪਵਾਤੀ, 2 ਜਾਂ 3 ਦਿਨ ਪਹਿਲਾਂ ਕਹਿ ਸਕਦੇ ਹਾਂ ਅਸੀਂ, ਹਨਾ, ਉਹਨਾਂ ਨੇ ਮਿੱਟੀ ਵਗੈਰਾ ਪਵਾਤੀ, ਤਿਆਰੀ ਕਰਵਾ ਦਿੱਤੀ ਹੈ। ਤੇ ਸਾਰੀ ਇਲੈਕਸ਼ਨ ਜਿੰਨੀਆਂ ਵੋਟਾਂ ਸੀ ਸਾਰੀਆਂ ਅਸੀਂ ਉਸੇ ਕੰਮ, ਪਾਣੀ ਪਾਰਟੀ ਨੂੰ ਕਿਹਾ ਸਾਡਾ ਕੰਮ ਸ਼ੁਰੂ ਕੀਤਾ, ਗਲੀ ਦਾ ਸਾਡੀ ਸੁਣੀ ਗਈ, ਸਾਡੀ ਗਲੀ ਅਸੀਂ ਸੋਚ ਕੇ ਪਾਈਆਂ। ਪਰ ਜਿਸ ਦਿਨ ਇਲੈਕਸ਼ਨ ਹੋ ਗਏ, ਵੋਟਾਂ ਮਤਲਬ ਜਿੱਤ ਗਏ, ਹਾਰ ਗਏ, ਰਿਜ਼ਲਟ ਆ ਗਏ, ਜਿਹੜੇ ਉਹਨਾਂ ਨੇ ਲਗਾਏ ਸੀ ਨਾ ਆਪਣੇ ਲੇਬਰ, ਉਹ ਸਾਰੇ ਆਪਣਾ ਸਮਾਨ ਲੈ ਕੇ ਚਲੇ ਗਏ। ਬਾਰਿਸ਼ ਹੋਈ, ਇਸ ਤੋਂ ਬਾਅਦ ਤੁਸੀਂ ਸਾਡੇ ਘਰਾਂ ਦਾ ਹਾਲ ਦੇਖੋ, ਇੰਨਾ ਇੰਨਾ ਸਮਾਨ ਦਾ ਨੁਕਸਾਨ ਹੋਇਆ ਕਿ ਪਾਣੀ ਘਰਾਂ 'ਚ ਚਲਾ ਗਿਆ ਹੈ। ਨਾਲੀਆਂ ਬੰਦ ਕਰਤੀਆਂ, ਬਲੋਕ ਹੋ ਗਏ ਸਾਰਾ ਕੁਛ ਹੀ, ਤੇ ਤਕਰੀਬਨ ਸਾਰੇ ਘਰਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਤੁਸੀਂ ਦੇਖੋ ਸਾਡੀ ਗਲੀ 'ਚ ਤੇ ਮੱਛਰ ਇੰਨਾ ਜ਼ਿਆਦਾ ਕਿ ਬੱਚੇ ਬਿਮਾਰ ਡੇਂਗੂ ਨਾਲ ਹੋ ਸਕਦੀ ਹੈ, ਇੰਨੀ ਗੰਦਗੀ ਫੈਲ ਚੁੱਕੀ ਹੈ ਇੱਥੇ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ, ਜਿਹੜੀ ਹੁਣ ਸਰਕਾਰ ਬਣੀ ਹੈ ਤੇ ਸਾਡੇ ਗਲੀ ਪੂਰੀ ਕੰਪਲੀਟ ਕੀਤੀ ਜਾਵੇ, ਪੱਕੀ ਗਲੀ ਕੀਤੀ ਜਾਵੇ ਤੇ ਜਾਂ ਤਾਂ ਕਿ ਜੋ ਘਰਾਂ 'ਚ ਪਾਣੀ ਜਾ ਰਿਹਾ ਨੁਕਸਾਨ ਨਾ ਹੋਵੇ ਇਸ ਤਰ੍ਹਾਂ ਦਾ। ਤੇ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਡਾ ਜ਼ਰੂਰ ਸੁਣਵਾਈ ਸਾਡੀ ਹੋਏਗੀ।
ਮੈਂ ਐਡਵੋਕੇਟ ਸੁਨੀਲਪਾਲ ਸਿੰਘ ਅਜਨਾਲਾ, ਵਾਰਡ ਨੰਬਰ 1 ਤੋਂ। ਜਿਹੜੀ ਆ ਸਾਡੀ ਗਲੀ ਆ ਵਾਰਡ ਨੰਬਰ 1 ਦੀ ਮੁਹੱਲਾ ਗੋਪਾਲ ਨਗਰ ਦੇ ਵਿੱਚ, ਇਹਨੂੰ ਵੋਟਾਂ ਤੋਂ ਇੱਕ ਹਫ਼ਤਾ ਪਹਿਲਾਂ ਸ਼ੁਰੂਆਤ ਦੀ ਕਰਾਈ ਗਈ ਗਲੀਆਂ ਦੀ। ਵੋਟਾਂ ਤੋਂ 2 ਦਿਨ ਬਾਅਦ ਜਦੋਂ ਰਿਜ਼ਲਟ ਆਉਂਦਾ ਵਾ, ਰਿਜ਼ਲਟ ਤੋਂ ਅਗਲੇ ਦਿਨ ਹੀ ਮਿਸਤਰੀ ਇੱਥੋਂ ਭੱਜ ਜਾਂਦੇ ਆ। ਜਦੋਂ ਆਪਾਂ ਠੇਕੇਦਾਰ ਸਾਹਿਬ ਨੂੰ ਫੋਨ ਕਰਦੇ ਆਂ, ਭਾਈ ਤੁਸੀਂ ਗਲੀ ਕਿਉਂ ਛੱਡ ਕੇ ਭੱਜ ਗਏ, ਕੰਪਲੀਟ ਕਿਉਂ ਨਹੀਂ ਕਰ ਰਹੇ? ਕਹਿੰਦੇ ਜੀ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਨੂੰ ਪੈਸੇ ਮਿਲਣਗੇ ਤੇ ਅਸੀਂ ਗਲੀ ਬਣਾਵਾਂਗੇ। ਫਿਰ ਇਹ ਸਾਰੇ ਜਣੇ ਭੱਟੀ ਸਾਹਿਬ ਕੋਲ ਜਾਂਦੇ ਆ, ਜਿਹੜੇ ਜਸਪਾਲ ਸਿੰਘ ਢਿੱਲੋਂ ਆ ਨਗਰ ਪੰਚਾਇਤ ਅਜਨਾਲਾ ਦੇ ਪ੍ਰਧਾਨ, ਉਹ ਸਾਨੂੰ ਅੱਗੋਂ ਬਾਹਾਂ ਖੜੀਆਂ ਕਰ ਦਿੰਦੇ ਵੀ ਸਾਡਾ ਖਜ਼ਾਨਾ ਹੀ ਖਾਲੀ ਆ, ਠੀਕ ਹੈ ਕੋਈ ਗੱਲ ਨਹੀਂ ਆ, ਖਜ਼ਾਨਾ ਆਉਣਾ ਵਾ ਫਿਰ ਆਪਾਂ ਤੁਹਾਡਾ ਕਰਦੇ ਆ ਕੰਮ। ਮੈਨੂੰ ਪਹਿਲਾਂ ਇਹ ਦੱਸਿਆ ਜਾਵੇ ਵੀ ਕੀ ਗੱਲ ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਫਿਰ ਹਵਾ 'ਚ ਗਲੀ ਸ਼ੁਰੂ ਕਰਤੀ।
ਕੀ ਆ ਹੁਣ ਗਲੀ ਦੀ?
ਪਹਿਲਾਂ ਤੇ ਨਿਕਾਸ ਪਾਣੀ ਦਾ ਬੜਾ ਵਧੀਆ ਚੱਲਦਾ ਸੀ, ਜਦੋਂ ਪੁਰਾਣੀ ਸਗੋਂ ਗਲੀ ਟੁੱਟੀ ਭੱਜੀ ਸੀ ਉਹਦਾ ਨਿਕਾਸ ਤੇ ਪਾਣੀ ਦਾ ਹੈਗਾ ਸੀ ਨਾ ਸਾਡਾ। ਇਹਨਾਂ ਕੀ ਕੀਤਾ ਭਾਜੀ, ਇਹਨਾਂ ਸਾਰੀ ਗਲੀ ਪੁੱਟਤੀ ਪਹਿਲਾਂ, ਉਹ ਨਾਲੀਆਂ ਵੀ ਬੰਦ ਹੋ ਗਈਆਂ, ਫਿਰ ਉੱਤੇ ਮਿੱਟੀ ਸਟਾਤੀ ਆ। ਮਿੱਟੀ ਸਟਾਉਣ ਤੋਂ ਪਹਿਲਾਂ ਹਫ਼ਤਾ ਇੱਕ ਪੁੱਟਣ ਤੇ ਲਾਤਾ ਵੀ ਵੋਟਾਂ ਲੰਘ ਹੀ ਜਾਣ। ਵੋਟਾਂ ਲੰਘੀਆਂ, ਇਹਨਾਂ ਮਿੱਟੀ ਦੀਆਂ ਢੇਰੀਆਂ ਲਾਤੀਆਂ, ਰਿਜ਼ਲਟ ਤੋਂ ਬਾਅਦ ਉਹ ਵੀ ਭੱਜ ਗਏ। ਉਦਾਂ ਢੇਰੀਆਂ ਲੱਗੀਆਂ ਪਈਆਂ ਤੁਸੀਂ ਵੇਖਣ ਦੇ।
ਗਲੀ ਦਾ ਹੁਣ ਹਾਲ ਕੀ ਹੈ ਮੌਜੂਦਾ ਹਾਲਾਤ?
ਆ ਵੇਖੋ ਗਲੀ ਦੀ ਕਿੰਨੀ ਖਸਤਾ ਹਾਲਤ ਆ। ਸਾਡੇ ਦੋ ਬੱਚੇ ਬਿਮਾਰ ਹੋਏ ਮਲੇਰੀਏ ਨਾਲ। ਮੈਂ ਐਸਡੀਐਮ ਸਾਹਿਬ ਕੋਲ ਵੀ ਪੇਸ਼ ਹੋਇਆ ਹਾਂ 2 ਦਿਨ ਪਹਿਲਾਂ, ਕੋਈ ਰਿਜ਼ਲਟ ਨਹੀਂ ਮਿਲਿਆ ਇਹਦੀਆਂ ਸਾਨੂੰ। ਮੇਰੀ ਇਹੋ ਸਰਕਾਰ ਅੱਗੇ ਮੰਗ ਹੈ ਵੀ ਜਿਹੜੇ ਸਾਡੇ ਬੱਚੇ ਵੀ ਦੋ ਬਿਮਾਰ ਹੋਏ ਆ ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀ ਆ ਗਲੀ ਇੱਕ ਜਲਦੀ ਤੋਂ ਜਲਦੀ ਜਿੰਨੀ ਛੇਤੀ ਹੋ ਸਕਦੀ ਆ, ਭਾਵੇਂ ਸਰਕਾਰ ਨਹੀਂ ਕਮੇਟੀ ਕੋਲ ਪੈਸੇ ਹੈਗੇ, ਜੇ ਇਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ, ਸ਼ਦਾਈ ਬਣਾਇਆ ਲੋਕਾਂ ਨੂੰ, ਇਹ ਆਪਣੇ ਪੱਲਿਓਂ ਗਲੀ ਕੰਪਲੀਟ ਕਰਾ ਕੇ ਦੇਵੇ ਜਿੱਦਾਂ।
ਜੋ ਵਾਰਡ ਨੰਬਰ 1 ਦੇ ਵਿੱਚ ਸਾਡਾ ਕੰਮ ਜਿਹੜਾ ਚੱਲ ਰਿਹਾ ਸੀ, ਜਿਹਦੇ ਵਿੱਚ ਜੀਆਰਡੀ ਵਾਲੀ ਸਾਈਡ ਤੋਂ ਉਹ ਗਲੀ ਜਿਹੜੀ ਹੈ ਉਹ ਮੁਕੰਮਲ ਕਰ ਲਈ ਗਈ ਹੈ ਔਰ ਇੱਥੇ ਵੀ ਜਿਹੜਾ ਵਿਕਾਸ ਦੇ ਕਾਰਜ ਚੱਲ ਰਹੇ ਔਰ ਇੱਥੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਗਲੀ ਦਾ ਕੰਮ ਬੰਦ ਹੋ ਗਿਆ, ਬਰਸਾਤ ਹੋਣ ਕਾਰਨ ਮੌਸਮ ਕੁਦਰਤ ਦੇ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਆ। ਕਾਫੀ ਬਰਸਾਤ ਹੋਈ, ਬਰਸਾਤ ਕਰਕੇ ਜਿਹੜਾ ਇਹ ਕੰਮ ਜਿਹੜਾ ਰੁਕਿਆ ਸੀ ਔਰ ਬਹੁਤ ਜਲਦ ਜਿਹੜਾ ਇਹ ਵਾਰਡ ਨੰਬਰ 1 ਦਾ ਜਿਹੜਾ ਵਿਕਾਸ ਦੇ ਕਾਰਜ ਨੇ ਉਹ ਵੀ ਮੁਕੰਮਲ ਕਰ ਲਏ ਜਾਣਗੇ।
ਪਰ ਉੱਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਇਲੈਕਸ਼ਨ ਦੇ ਸਮੇਂ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਸੀ, ਪਰ ਉਹਦੇ ਵਿੱਚ ਬਾਅਦ ਵਿੱਚ ਜਿਹੜਾ ਕੰਮ ਹੈ, ਰਿਜ਼ਲਟ ਤੋਂ ਬਾਅਦ ਜਿਹੜਾ ਕੰਮ ਬੰਦ ਕਰ ਦਿੱਤਾ ਗਿਆ।
ਦੇਖੋ ਜੀ, ਐਸੀ ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਹੈ, ਬਾਥਰੂਮਸ ਦਾ ਕੰਮ ਜਿਹੜਾ ਮੁਕੰਮਲ ਕਰ ਲਏ ਗਏ ਨੇ ਔਰ ਬਾਈਪਾਸਾਂ ਦੇ ਕੰਮ ਮੁਕੰਮਲ ਕਰ ਲਏ ਗਏ ਨੇ ਔਰ ਹੋਰ ਵੀ ਸਾਡੇ ਵਿਕਾਸ ਦੇ ਕਾਰਜ ਅਜਨਾਲਾ ਸ਼ਹਿਰ ਦੇ ਵਿੱਚ ਨਿਰੰਤਰ ਲਗਾਤਾਰ ਜਾਰੀ ਨੇ ਔਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੇ ਯੋਗ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਵਿਕਾਸ ਦੇ ਕਾਰਜ ਨੇ ਬਹੁਤ ਜਲਦ ਮੁਕੰਮਲ ਕਰ ਲਏ ਜਾਣਗੇ।
ਵਿਰੋਧੀ ਪਾਰਟੀ ਦੇ ਐਮਸੀ ਦੇ ਪੋਤਰੇ ਜਿਹੜੇ ਉਹਨਾਂ ਵੱਲੋਂ ਜਿਹੜਾ ਇਹ ਆਰੋਪ ਲਾਏ ਗਏ ਆ ਕਿ ਇਹ ਲਗਾਤਾਰ ਇਸ ਚੀਜ਼ ਦੇ ਉੱਤੇ ਕਿਹਾ ਜਾ ਰਿਹਾ ਕਿ ਸਾਡੇ ਕੋਲ ਬਜਟ ਨਹੀਂ ਹੈਗਾ ਤਾਂ ਕੰਮ ਬੰਦ ਕੀਤਾ ਗਿਆ।
ਉਹ ਸਰ ਛੱਡੋ, ਤੁਸੀਂ ਇਹੋ ਜਿਹੇ ਜਾਲੀ ਬੰਦਿਆਂ ਦਾ ਕੀ ਵਰਸ਼ਨ ਦਿਓਗੇ ਤੁਸੀਂ? ਇਹ ਜਿਹੜੇ ਲੋਕ ਆਪ ਸ਼ਹਿਰ ਦੇ ਵਿਕਾਸ ਲਈ ਸੁਹਿਰਦ ਨਹੀਂ ਆ, ਕਿਸੇ ਮੀਟਿੰਗ ਦਾ ਹਿੱਸਾ ਨਹੀਂ ਬਣਦੇ, ਉਸੇ ਲੜੀ ਦੇ ਤਹਿਤ ਹੀ ਇੱਕ ਇਹਨਾਂ ਦੇ ਸਾਥੀ ਦੀ ਛੁੱਟੀ ਹੋ ਗਈ ਔਰ ਇਹ ਲੋਕ ਵਿਕਾਸ ਵਾਸਤੇ ਨਹੀਂ, ਇਹ ਸਿਰਫ ਆਪਣੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਐਸੇ ਜਿਹੜੇ ਹਾਲਾਤ ਪੈਦਾ ਕਰਦੇ ਨੇ, ਪਰ ਲੋਕ ਜਾਣਦੇ ਨੇ। ਅਸੀਂ ਧੰਨਵਾਦੀ ਹਾਂ ਸਮੂਹ ਸ਼ਹਿਰ ਵਾਸੀਆਂ ਦੇ ਔਰ ਮੇਰਾ ਸਿਰ ਝੁਕਦਾ ਹੈ ਸਰਦਾਰ ਸਮੂਹ ਸ਼ਹਿਰ ਵਾਸੀਆਂ ਅੱਗੇ ਕਿ ਜਿਨ੍ਹਾਂ ਨੇ ਸਾਨੂੰ ਵੱਡੀ ਲੀਡ ਦੇ ਵਿੱਚ ਅਜਨਾਲਾ ਸ਼ਹਿਰ ਜਿਤਾ ਕੇ ਦਿੱਤਾ ਹੈ ਔਰ ਅਸੀਂ ਵਚਨਬੱਧ ਹਾਂ ਇਸ ਚੀਜ਼ ਦੇ ਕਿ ਸ਼ਹਿਰ ਦਾ ਕੋਈ ਵੀ ਕੋਨਾ ਜਿਹੜਾ ਉਹ ਕੱਚਾ ਨਹੀਂ ਰਹਿਣ ਦਿਆਂਗੇ। ਆਉਂਦੇ ਦਿਨਾਂ ਦੇ ਵਿੱਚ ਇਹ ਵਾਰਡ ਨੰਬਰ 1 ਹੀ ਨਹੀਂ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਵਾਰਡਾਂ ਦੇ ਕੰਮ ਜਿਹੜੇ ਆ ਉਹ ਮੁਕੰਮਲ ਕਰ ਲਏ ਜਾਣਗੇ। ਔਰ ਜਿੱਥੋਂ ਤੱਕ ਫੰਡਸ ਦੀ ਗੱਲ ਹੈ, ਕੋਈ ਕਮੀ ਨਹੀਂ ਹੈ। ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜੋ ਆਪ ਸਾਡੇ ਸ਼ਹਿਰ ਵਾਸਤੇ ਸੁਹਿਰਦ ਨੇ, ਉਹ ਲਗਾਤਾਰ ਫੰਡਸ ਜਿਹੜੇ ਆ ਉਹ ਸਾਨੂੰ ਪ੍ਰੋਵਾਈਡ ਕਰ ਰਹੇ ਨੇ। ਐਸੀ ਕੋਈ ਮੁਸ਼ਕਲ ਪੇਸ਼ ਨਹੀਂ ਆ ਰਹੀ।
ਮਹੱਲੇ ਵਾਲਿਆਂ ਦੀ ਮੰਗ ਹੈ ਕਿ ਇੱਥੇ ਲੋਕ ਬਿਮਾਰ ਹੋ ਰਹੇ ਨੇ, ਕਦ ਤੱਕ ਕੰਮ ਸ਼ੁਰੂ ਹੋਵੇਗਾ?
ਬਹੁਤ ਜਲਦ। ਆ ਤੁਸੀਂ ਦੇਖੋ ਕਿ ਮੌਸਮ ਦੇ ਅੱਗੇ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਕਿ ਬਰਸਾਤ ਹੋਣ ਕਰਕੇ ਜਿਹੜਾ ਸੀ ਉਹ ਕੰਮ ਥੋੜੇ ਦਿਨਾਂ ਵਾਸਤੇ ਰੁਕਿਆ ਸੀ। ਆਉਂਦੇ ਦਿਨਾਂ ਦੇ ਵਿੱਚ ਬਹੁਤ ਜਲਦ ਜਿਹੜਾ ਉਹੀ ਕੰਮ ਜਿਹੜਾ ਉਹ ਸ਼ੁਰੂ ਹੋ ਜਾਣਗੇ।